ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਚਾਹੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਮੇਰਾ ਕੰਮ ਸਿਰਫ ਪਸ਼ੂ ਦਿਖਾਉਣ ਦਾ ਵਾ। ਜੇ ਨਾ ਪਸੰਦ ਹੈ ਬਾਈ ਨਾਲ ਗੱਲਬਾਤ ਕਰਕੇ ਲੈਣਾ ਤੁਸੀਂ। ਸੂਇਆ ਸਵਾਇਆ ਦਾ ਚੋਲਾ ਚੋ ਕੇ ਲਵੋ, ਜੇ ਗੱਭਣਾ ਚੇਪੜ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਵੋ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਪ੍ਰਪੰਗ ਜੈਸ ਵੈੜ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਾਈ।
ਅਮਨ ਸ਼ਰਮਾ, ਪਿੰਡ ਲੰਗਿਆਣਾ ਨਵਾਂ ਜੀ।
ਠੀਕ ਹੈ। ਕਿ ਕੱਲ੍ਹ ਕੇ ਪਰਸੋਂ ਵੀਡੀਓ ਪਾਈ ਸੀ, ਕਿਵੇਂ ਰਿਹਾ ਮਾਲ ਹੋ ਗਿਆ?
ਮੈਂ ਨਾ ਬਾਈ ਪਹਿਲੇ ਪਹਿਲੇ ਫੋਨ ਤੇ ਪਸ਼ੂ ਵਿਕ ਗਏ ਆ।
ਠੀਕ ਹੈ ਜੀ।
ਹਾਂਜੀ, ਦੋਨੇ ਪਸ਼ੂ ਨਾ ਤੇ ਉਹ ਦੁਬਾਰਾ ਫੋਨ ਵੀ ਆਈ ਜਾਂਦੇ, ਕਹਿੰਦੇ ਬਹੁਤ ਸੀਲ ਸਲੱਗ ਪਸ਼ੂ ਨਿਕਲੇ, ਜਿੰਨਾ ਦੁੱਧ ਦੱਸਿਆ ਸੀਗਾ।
ਠੀਕ ਹੈ ਜੀ।
ਉਹਦਾ ਆਪਾਂ ਤਾਂ ਮਤਲਬ 9 ਕਿਲੋ ਦੱਸਿਆ ਸੀ ਨਾ।
ਹਾਂਜੀ।
ਉਹ ਕਹਿੰਦੇ ਸਾਨੂੰ 6 ਦੇ ਦੇ ਵੀ, ਤੇ ਅਗਲੇ ਦੇ ਜਦੋਂ ਕੋਲੇ ਬਹਿ ਕੇ ਚਵਾਈ ਪੈਂਡੇ ਆ ਗਏ ਤੇ ਧਾਰ ਵੀ ਨਹੀਂ ਮਾਰੀ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ, ਜਦੋਂ ਅੱਖਾਂ ਦੇ ਸਾਹਮਣੇ ਖੁਸ਼ ਹੋ ਗਿਆ ਪਰਿਵਾਰ ਵੇਖ ਕੇ।
ਠੀਕ ਹੈ ਜੀ।
ਹਾਂਜੀ। ਤੇ ਇਹ ਵੈੜ ਵੀ ਉਹੋ ਜਿਹੀ ਕੋਈ ਆ, 15 ਦਿਨ ਦੀ ਵੈੜ ਕੱਚੀ ਹੈ ਬਾਈ ਹਜੇ।
ਚਲੋ ਚੰਗਾ। ਠੀਕ ਹੈ ਜੀ।
ਉਹ ਕਹਿੰਦੇ ਜਿਵੇਂ ਟਾਈਮ ਤੇ ਲਾਉਂਦੀ ਵੈੜ ਆ ਵੇਖੋ।
ਠੀਕ ਹੈ ਜੀ।
ਤੇ ਥਾਂ ਤੋਂ ਸੀਲ ਠੰਡੀ ਦਾ ਆਏ ਜਿਵੇਂ ਮਰਜ਼ੀ ਬੈਠਾ ਰਹੋ ਥੱਲੇ, ਨਹੀਂ ਪਸ਼ੂਆਂ ਖਿੱਚਣ ਨਹੀਂ ਦਿੰਦਾ ਥਾਂ।
ਠੀਕ ਹੈ ਜੀ।
ਥਾਂ ਬਹੁਤ ਚੰਗਾ ਮੁੱਠੀ ਵਾਲਾ ਲੱਗਿਆ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਕ੍ਰੋਸ ਅੰਗ ਆ ਗਈ। ਮੇਨ ਗੱਲ ਜਿਹੜੀ ਪਹਿਲਾਂ ਤੁਹਾਨੂੰ ਦੱਸ ਦਿੰਦਾ ਮੈਂ।
ਜਰਸੀ ਦਾ ਕ੍ਰੋਸ ਆਇਆ ਪੁੱਤ।
ਹਾਂ, ਤੇ ਗਰਮੀ ਗਰਮੀ ਇਹਦਾ ਦੁੱਧ ਦੇ ਨਜ਼ਾਰੇ। ਹਜੇ 15 ਦਿਨਾਂ ਦੀ ਕੱਚੀ ਆ ਇਹ।
ਔਰ ਜੀ ਕਰਦੀ ਤੇ ਲਿਆ ਥੋੜਾ
ਹਾਂ, ਥੋੜਾ ਧਲਿਆਰਾ ਬਾਈ ਦਾ ਪਾਇਆ ਮੈਂ ਹੀ ਆ ਤੇ ਥੋੜੀ ਔਲ ਜੀ ਕਰਦੀ ਹੈਗੀ। ਵਜਨ ਵਜਨ ਬਹੁਤ ਆ, ਕੱਦ ਘੱਟ ਦਰਮਿਆਨਾ ਵਾ, ਨੇੜੇ ਜਾ ਕੇ ਲਾਉਂਦੀ ਹੈਗੀ ਇਹ, ਤੇ ਵੇਖ ਸਕਦੇ ਹੋ ਜੀ ਵਜਨ ਵਜਨ ਬਹੁਤ ਹੈਗਾ। ਲੈ ਚੱਲ ਬਾਹਰ ਨੂੰ।
ਬਹੁਤ ਚੰਗਾ ਲੱਗਿਆ, ਬਾਕੀ ਸੀਲ ਠੰਡੀ ਬਾਹਲੀ ਹੈ ਬਈ, ਥਾਂ ਥੂਣ ਬਹੁਤ ਚੰਗਾ
ਹਾਂ, ਸੀਲ ਠੰਡੀ ਬਹੁਤ ਆ, ਤੁਸੀਂ ਵੇਖ ਸਕਦੇ ਹੋ ਗੱਭਣ ਵੈੜ ਆ ਗਈ। ਬੰਦਾ ਥੱਲੇ ਉਵੇਂ ਹੀ ਬੈਠਾ ਵਾ, ਹੱਥੀ ਚਵਾਈ ਵਾਲਾ, ਬਹੁਤ ਸੋਹਣਾ ਮੁੱਠੀ ਵਾਲਾ ਕਾਲਾ ਥਾਣਾ ਮੱਝਾਂ ਵਰਗਾ, ਤੇ ਵੇਖ ਸਕਦੇ ਹੋ ਉਹ ਬਾਈ ਖਿੱਚੀ ਜਾਂਦਾ, ਕੋਈ ਕ੍ਰੋਸਾਂ ਕਰ ਕੋਈ 19 21 ਨਹੀਂ, ਕੋਈ ਛੜ ਲੱਤ ਨਹੀਂ ਗਈ ਇਹਦੀ। ਲੈ ਚੱਲੀ ਬਾਈ। ਵਜਨ ਬਹੁਤ ਆ, ਕੱਦ ਕਾਠ ਜ਼ਰੂਰ ਦਰਮਿਆਨਾ ਵਾ, ਦੁੱਧ ਪਾ ਦੂਗੀ ਚੰਗਾ ਇਹ, ਕਿਉਂਕਿ ਕ੍ਰੋਸ ਅੰਗ ਆ।
ਬਾਈ। ਉਹਨਾਂ ਨੇ ਕਿਹਾ ਸਾਡੀ ਸੇਵਾ, ਕਹਿੰਦੇ ਅਸੀਂ ਤਾਂ 10-12 ਕਿਲੋ ਚੋਇਆ, ਮੈਂ 14-15 ਕਿਲੋ ਕਹੀ ਜਾਈਏ ਤੇ ਗਾਂ ਬਹੁਤ ਸਕਦਾ ਇਹਨਾਂ ਦੀ ਬਹੁਤ ਹੀ ਆ।
ਠੀਕ ਆ ਜੀ। ਠੀਕ ਆ। ਜਿਵੇਂ ਵੇਤਾ ਪਸ਼ੂ ਦਾ ਹੋ ਸਕਦਾ ਵੀ ਦੁੱਧ 12 13 ਹੀ ਪਾ ਦੇ, ਪਰ 12 ਕਿਲੋ ਦਾ ਮਾਲਕ ਕਹਿੰਦਾ ਚੋਇਆ ਵਾ ਨਾਰਮਲ ਸੇਵਾ ਨਾਲ।
ਦੂਜਾ
ਜੇ ਵੱਧ ਕਰ ਲਓਗੇ ਤਾਂ ਵੱਧ ਲੈ ਜਾਓਗੇ। ਦੂਜਾ ਸੂਆ ਸੂਣੀ, ਪਹਿਲੇ ਸੂਏ ਸੂਈ ਹੈਗੀ। ਫੇਸ ਕੁਆਲਿਟੀ ਚੈੱਕ ਕਰ ਲਓ। ਨਾ ਤਾਂ ਇਹਨੇ ਗਰਮੀ ਬਣਾਉਣੀ, ਦੁੱਧ ਦਊਗਾ ਚਿੱਟਾ ਮੱਝਾਂ ਵਰਗਾ, ਤੇ ਗਰਮੀ ਗਰਮੀ ਦੁੱਧ ਦੇ ਦਊਗੀ ਨਜ਼ਾਰੇ। ਥਣ ਤੁਹਾਨੂੰ ਇੱਕ ਵਾਰੀ ਫੇਰ ਨੇੜੇ ਤੋਂ ਦਿਖਾ ਦਿੰਦੇ, ਜੇ ਹੁਣ ਗਰਮ ਹੁੰਦੀ ਤਾਂ ਲੱਤ ਮਾਰਦੀ ਰੱਖ ਕੇ ਕੈਮਰੇ ਤੇ ਉਹ ਤੱਕ ਜਾਂਦਾ, ਪਰ ਠੰਡੀ ਸੀਲ ਆ ਵੈੜ।
ਬਾਹਲੀ ਠੰਡੀ ਸੀ ਲਾ ਬਾਈ।
ਹਾਂ, ਮੁੱਲ ਬਾਈ?
ਮੁੱਲ ਬਾਬਾ ਤੋਕੜਾਂ ਵਾਲੇ ਕਰਦੇ ਨੇ ਇਹਨਾਂ ਦੇ।
ਠੀਕ ਹੈ ਜੀ।
ਮੁੱਲ 42,000 ਇਹਦਾ, ਕੋਈ ਮਾਨਤਾਨ ਕਰ ਦਿਆਂਗੇ।
ਠੀਕ ਆ। ਲੋ ਦੋਸਤੋ, ਜਮਾ ਜਾਇਜ਼ ਮੁੱਲ ਆ 42,000 ਰੁਪਈਆ। ਮੇਰੇ ਕੋਲ ਦੁੱਧ ਫੈਨ ਫੂਡ ਚੰਗੀ ਆ ਜਾਊਗੀ, ਦੁੱਧ ਚੰਗਾ ਪਾ ਜਾਊਗੀ, ਗਰਮੀ ਗਰਮੀ ਦੁੱਧ ਦੇ ਨਜ਼ਾਰੇ। ਕਰਾਓ ਸੰਗ ਆ। ਥਣ ਤੁਹਾਨੂੰ ਇੱਕ ਵਾਰੀ ਫਿਰ ਨੇੜੇ ਤੋਂ ਵਿਖਾ ਦਿੰਦਾ ਵਾ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਮੱਝਾਂ ਵਰਗਾ ਮੋਟਾ ਮੋਟਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਮੁੱਲ 42,000 ਰੁਪਈਆ ਵਾ। ਧੰਨਵਾਦ ਜੀ।